ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਦੇਖ ਰਿਹਾ, ਕਿਉਂਕਿ ਮੈਂ ਰੈਗੂਲਰ ਇੱਥੇ ਆਉਣਾ, ਤਾਂ ਇਹਨਾਂ ਦੇ ਜਿਹੜੇ ਸੇਵਾਦਾਰ ਨੇ, ਵਰਕਰ ਨੇ, ਤਾਂ ਸਾਰਾ ਰਾਸ਼ਨ ਪਾਣੀ ਲੈ ਕੇ, ਭਾਵੇਂ ਰੋਟੀ ਹੈ, ਦਾਲ ਹੈ, ਚਾਹਾਂ ਦਾ ਹੈ, ਇੱਥੋਂ ਤੱਕ ਕਿ ਕਿ ਜੇ ਮਿੱਟੀ ਦੇ ਬੋਰੇ ਭਰਨ ਦੀ ਗੱਲ ਤੀ ਤਾਂ ਇਹ ਡੇਰੇ ਦੇ ਵਿੱਚੋਂ ਮਿੱਟੀ ਦੇ ਬੋਰੇ ਭਰ ਕੇ ਵੀ ਲੈ ਕੇ ਆਏ ਨੇ। ਉਸ ਤੋਂ ਬਾਅਦ ਜ਼ਰੂਰਤ ਪਈ ਜਾਲਾਂ ਦੀ, ਤਾਂ ਕੱਲ ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜਾਲ ਵੀ ਅਸੀਂ ਬਣਾ ਰਹੇ ਹਾਂ। ਸੋ ਹਰ ਤਰੀਕੇ ਦੇ ਨਾਲ ਇਹ ਸਾਡੇ ਨਾਲ ਖੜੇ ਨੇ, ਸਾਡੇ ਹਲਕੇ ਦੇ ਸਾਰੇ ਲੋਕਾਂ ਦੇ ਨਾਲ ਖੜੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਡੇਰਾ ਸੱਚਾ ਸੌਦਾ ਜਿੱਥੇ ਵੀ ਕਿਤੇ ਕੋਈ ਆਪਦਾ ਆਉਂਦੀ ਹੈ, ਕੋਈ ਵਿਪਦਾ ਆਉਂਦੀ ਹੈ, ਤਾਂ ਉੱਥੇ ਸੇਵਾ ਦੇ ਲਈ ਬਿਨਾਂ ਕਿਸੇ ਸੱਦੇ ਤੋਂ, ਬਿਨਾਂ ਕਿਸੇ ਬੁਲਾਵੇ ਤੋਂ ਉੱਥੇ ਜਾਂਦੇ ਨੇ। ਮਾਨਵਤਾ ਦੀ ਸੇਵਾ ਹੀ ਮੈਂ ਕਹਿ ਸਕਦਾ ਭਗਵਾਨ ਦੀ ਸੇਵਾ। ਸੋ ਇਹ ਮਾਨਵਤਾ ਦੀ ਸੇਵਾ 'ਚ ਲੱਗੇ ਨੇ, ਇਹਨਾਂ ਦਾ ਧੰਨਵਾਦ ਹੈ।